ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਹਾਂ ਸੁਨਾਮ ਮੰਡੀ ਦੇ ਵਿੱਚ, ਜਿਹੜੀ ਕਿ ਪੁਰਾਣੀ ਸਬਜ਼ੀ ਮੰਡੀ ਵੱਜਦੀ ਹੈ, ਤੇ ਉੱਥੇ ਅੱਜ ਆਰਗੈਨਿਕ ਮੰਡੀ ਦਾ ਜਿਹੜਾ ਉਦਘਾਟਨ ਹੋ ਚੁੱਕਿਆ ਹੈਗਾ ਤੇ ਸਾਡੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੇ ਇੱਥੋਂ ਦਾ ਉਦਘਾਟਨ ਕੀਤਾ ਹੈਗਾ। ਤੇ ਆਹ ਦੇਖ ਸਕਦੇ ਹੋ, ਇੱਥੋਂ ਸਾਰਾ ਪ੍ਰੋਗਰਾਮ ਉਦਘਾਟਨ ਹੋ ਕੇ ਹਟ ਚੁੱਕਿਆ ਹੈਗਾ। ਤੇ ਉਦੋਂ ਬਾਅਦ ਜਿਹੜੇ ਆਪਾਂ ਇੱਥੇ ਪ੍ਰੋਡਕਟ ਲੈ ਕੇ ਆਉਂਦੇ ਨੇ ਆਰਗੈਨਿਕ, ਆਪਾਂ ਉਹਨਾਂ ਸਾਰਿਆਂ ਨਾਲ ਹੀ ਗੱਲਬਾਤ ਕਰਦੇ ਨੇ। ਇੱਕ ਵਾਰ ਤੁਹਾਡੀ ਸਾਰਿਆਂ ਦੀ ਮੋਟੀ ਜਿਹੀ ਨਿਗਾਹ ਮਰਵਾ ਦਈਏ ਆਪਾਂ। ਆਹ ਦੇਖ ਸਕਦੇ ਹੋ, ਇੱਥੇ ਸਾਰੀਆਂ ਸੌਂਫ ਵਗੈਰਾ, ਅਚਾਰ ਹੁੰਦੇ ਨੇਗੇ, ਉਹ ਸਾਰੇ ਇੱਥੇ ਲੈ ਕੇ ਆਉਂਦੇ ਨੇਗੇ। ਤੇ ਆਹ ਦੇਖੋ ਜੀ, ਤੇ ਆਹ ਸਟੋਜ ਵਾਲੇ ਆ ਗਏ, ਤੇਲ ਲੈ ਕੇ ਆਉਂਦੇ ਨੇ ਬਾਈ ਹੋਰੀ, ਤੇ ਆਹ ਝੋਲੇ ਆ ਗਏ। ਜਿਵੇਂ ਹੁਣ ਆਪਾਂ ਉਹਦੇ ਵਿੱਚ ਆਉਂਦੇ ਆ ਮੰਡੀ ਦੇ ਵਿੱਚ, ਆਪਾਂ ਆਰਗੈਨਿਕ ਮੰਡੀ ਦੇ ਵਿੱਚ ਤਾਂ ਆ ਜਾਂਦੇ ਹੈਗੇ, ਪਰ ਆਪਾਂ ਜਿਹੜੇ ਕਿ ਪਲਾਸਟਿਕ ਵਾਲੇ ਥੈਲੇ ਜਾਂ ਲਿਫਾਫੇ ਵਰਤੀ ਜਾਂਦੇ ਹੈਗੇ। ਪਰ ਆਪਾਂ ਜਦੋਂ ਆਪਾਂ ਇਹ ਲਿਫਾਫੇ ਵਰਤਾਂਗੇ, ਆਪਾਂ ਮੈਨੂੰ ਪਤਾ ਨਹੀਂ ਹੈਗਾ ਵੀ ਕਾਹਦੇ ਬਣੇ ਹੋਏ ਨੇਗੇ, ਤੇ ਉਦੋਂ ਬਾਅਦ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਾਰੀ। ਪਰ ਜਦੋਂ ਆਪਾਂ ਇਹ ਲਿਫਾਫੇ ਵਰਤਾਂਗੇ ਤਾਂ ਆਪਣੇ ਕਿਤੇ ਨਾ ਕਿਤੇ ਵਾਤਾਵਰਨ ਦੇ ਵਿੱਚ ਵੀ ਸੁਧਾਰ ਹੋਊਗਾ, ਤੇ ਜਿਹੜੀ ਆਪਣੀ ਕੈਮੀਕਲ ਵਾਲੇ ਆਪਾਂ ਕਹਿ ਲਈਏ ਜਾਂ ਲਿਫਾਫੇ ਵਰਤਦੇ ਹਾਂ, ਆਪਾਂ ਸਬਜ਼ੀ ਲੈ ਕੇ ਜਾਂਦੇ ਜਾਂ ਕੋਈ ਵੀ ਪ੍ਰੋਡਕਟ ਆਪਾਂ ਮੰਡੀ ਦੇ ਵਿੱਚੋਂ ਲੈ ਕੇ ਜਾਂਦੇ ਹੈਗੇ, ਤਾਂ ਉਹਦੇ ਨਾਲ ਵੀ ਜਿਹੜੀ ਆਪਾਂ ਕਹਿ ਲਈਏ ਜਿਵੇਂ ਹੁਣ ਲਿਫਾਫਿਆਂ ਦੇ ਵਿੱਚ ਵੀ ਕੋਈ ਨਾ ਕੋਈ ਕੈਮੀਕਲ ਜਾਂ ਕੁਝ ਵੀ ਲੱਗਿਆ ਹੋਊਗਾ, ਆਪਾਂ ਉਹ ਸਾਰੀ ਚੀਜ਼ ਤੋਂ ਆਪਾਂ ਬਚਦੇ ਆਂਗੇ। ਤਾਂ ਦੇਖ ਸਕਦੇ ਹੋ, ਭਾਂਡੇ ਵਗੈਰਾ ਧੋਣ ਵਾਸਤੇ ਇੱਥੇ ਪਏ ਨੇਗੇ ਪ੍ਰੋਡਕਟ, ਤੇ ਆ ਗਿਆ ਵਿਨੇਗਰ ਆ ਗਿਆ, ਤੇ ਆ ਸ਼ਹਿਦ ਆ ਗਿਆ। ਅੱਗੇ ਆਪਾਂ ਇੱਕ ਵਾਰ ਆਪਾਂ ਸਾਰੀ ਗੱਲਬਾਤ ਇਹਨਾਂ ਦੇ ਨਾਲ ਦੁਬਾਰਾ ਤੋਂ ਇਕੱਲੇ ਇਕੱਲੇ ਦੇ ਨਾਲ ਕਰਾਂਗੇ। ਆਹ ਦੇਖੋ, ਕੱਚੀ ਘਾਣੀ ਦਾ ਤੇਲ ਆ ਗਿਆ ਜਾਂ ਹੋਰ ਨਾਰੀਅਲ ਦੇ ਤੇਲ ਆ ਗਿਆ, ਹੋਰ ਸੁੱਕੇ ਪ੍ਰੋਡਕਟ ਨੇਗੇ। ਤੇ ਆ ਬਾਈ ਆ ਗਿਆ, ਹਰਿਆਣੇ ਚੋਂ ਆਉਂਦਾ ਹੁੰਦਾ ਗਾ ਇਹ ਬਾਈ, ਸਪੈਸ਼ਲ ਆਲੂ ਲੈ ਕੇ ਆਏ ਤੇ ਬੀ ਹੁੰਦੇ ਨੇ ਬਾਈ ਕੋਲੇ। ਆਪਾਂ ਬਾਈ ਹੋਰਾਂ ਨਾਲ ਵੀ ਗੱਲਬਾਤ ਸਾਰਿਆਂ ਨਾਲ ਹੀ ਕਰਾਂਗੇ। ਦੁਬਾਰਾ ਫਿਰ ਤੋਂ ਅਚਾਰ ਵਾਲੇ ਆ ਗਏ, ਤੇ ਆਹ ਦੇਖ ਸਕਦੇ ਹੋ ਤੁਸੀਂ ਤੇਲ ਸਰੋਂ ਦਾ, ਤੇ ਆ ਝੋਲੇ ਆ ਗਿਆ। ਦੇਖੋ ਕਿੰਨੀ ਸੋਹਣੀ ਇੱਥੇ ਇਹਨਾਂ ਨੇ ਕੀਤੀ ਹੋਈ, ਆਪਾਂ ਕਹਿ ਲਈਏ ਹੈਂਡਮੇਡ ਬਣੇ ਹੋਏ ਨੇ ਸਾਰੇ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਇਹ ਦੇਖਣ ਦੇ ਵਿੱਚ, ਤੇ ਜਦੋਂ ਕੋਈ ਇਹਦੇ ਵਿੱਚ ਸਮਾਨ ਪਾ ਕੇ ਰੱਖਾਂਗੇ ਆਪਾਂ ਘਰ ਦੇ ਵਿੱਚ, ਤਾਂ ਇਹ ਆਪਾਂ ਨੂੰ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਨੇ। ਤੇ ਆਹ ਦੇਖ ਸਕਦੇ ਹੋ ਤੇਲ ਆ ਗਏ ਸਾਰੇ। ਆਹ ਦੇਖੋ, ਆਹ ਕਲੀਨਰ ਆ ਗਏ। ਇਹ ਇੱਥੇ ਆ ਗਏ ਜੀ, ਇਹਨਾਂ ਕੋਲ ਮਿਰਚ ਵਗੈਰਾ ਪਾਊਡਰ ਨੇ ਕਿ ਮਿਰਚ ਤੇ ਧਨੀਆ, ਕਾਹਦੇ ਕਾਹਦੇ ਪਾਊਡਰ ਨੇ ਜੀ ਇਹ? ਧਨੀਆ ਆ ਗਿਆ, ਗਰਮ ਮਸਾਲਾ ਜੀ, ਹਲਦੀ ਪਾਊਡਰ ਜੀ।
ਧਨੀਆ ਜੀ, ਗਰਮ ਮਸਾਲਾ ਜੀ, ਲਾਲ ਮਿਰਚ ਜੀ ਤੇ ਹਲਦੀ ਪਾਊਡਰ।
ਆ ਦੇਖੋ, ਇਹ ਪਾਊਡਰ ਨੇ ਇਹਨਾਂ ਕੋਲ। ਤੇ ਆਪਾਂ ਹੁਣ ਸਾਰਿਆਂ ਨਾਲ ਹੀ ਇਕੱਲੇ ਇਕੱਲੇ ਨਾਲ ਗੱਲਬਾਤ ਆਪਾਂ ਕਰਾਂਗੇ। ਤੁਹਾਡੀ ਇੱਕ ਵਾਰ ਨਿਗਾਹ ਮਰਵਾਈ ਹੈ ਵੀ ਆਪਾਂ ਇਹਨਾਂ ਕੋਲ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇਗੇ, ਕੀ ਕੀ ਪ੍ਰੋਡਕਟ ਨੇ, ਤੇ ਆਪਾਂ ਰੇਟ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਵੀ ਐਸਟੀਮੇਟ ਜਾਂ ਰੇਟ ਹੁੰਦਾ, ਕਿਉਂਕਿ ਰੇਟ ਜਿਹੜੇ ਵੱਧਦੇ ਵੀ ਰਹਿੰਦੇ ਨੇ, ਘਟਦੇ ਵੀ ਰਹਿੰਦੇ ਨੇਗੇ। ਮਾਰਕੀਟ ਦੇ ਹਿਸਾਬ ਨਾਲ ਜਾਂ ਮੌਸਮ ਦੇ ਹਿਸਾਬ ਨਾਲ ਰੇਟ ਘਟਦੇ ਵੱਧਦੇ ਰਹਿੰਦੇ ਨੇ। ਹੋਰ ਬਈ ਠੀਕ ਹੋ? ਠੀਕ ਹੈ। ਹਾਂਜੀ। ਤੇ ਆਹ ਦੇਖੋ, ਆਹ ਸੁੱਕੀਆਂ ਦਾਲਾਂ ਸਬਜ਼ੀਆਂ ਆ ਗਈਆਂ, ਤੇ ਆਪਾਂ ਸਾਰਿਆਂ ਨਾਲ ਗੱਲਬਾਤ ਕਰਨੀ ਤੇ ਆਪਾਂ ਉੱਧਰੋਂ ਹੀ ਸ਼ੁਰੂ ਕਰਕੇ ਲਿਆਉਣੇ ਆਗੇ ਦੁਬਾਰਾ ਤੋਂ ਫਿਰ। ਤੇ ਬਹੁਤ ਵਧੀਆ ਇੱਥੇ ਮੰਡੀ ਸ਼ੁਰੂ ਹੋਈ ਹੈ ਤੇ ਅੱਜ ਪਹਿਲਾ ਦਿਨ ਆ ਮੰਡੀ ਦਾ, ਤੇ ਬਹੁਤ ਵਧੀਆ ਕਸਟਮਰ ਆਏ ਨੇ ਕਿ ਬਹੁਤ ਵਧੀਆ ਕਸਟਮਰ ਦਾ ਰਿਵਿਊ ਰਿਹਾ ਹੈਗਾ। ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜਿਹੜੀ ਆਪਾਂ ਸਾਬਣ ਤੋਂ ਕਰਦੇ ਹਾਂ। ਸਾਬਣ ਹਰੇਕ ਬੰਦਾ ਸਵੇਰੇ ਉੱਠਣ ਸਾਰ ਸਾਬਣ ਹੀ ਵਰਤਦਾ ਸਭ ਤੋਂ ਪਹਿਲਾਂ। ਤੇ ਆਪਾਂ ਗੱਲਬਾਤ ਹੁਣ ਕਰਦੇ ਆਂਗੇ।
ਲਓ ਵੀ ਮਿੱਤਰੋ, ਹੁਣ ਆਪਾਂ ਗੱਲਬਾਤ ਕਰਦੇ ਆਂਗੇ ਜਿਹੜੀ ਕਿ ਇਹ ਪ੍ਰੋਡਕਟ ਲੈ ਕੇ ਆਉਂਦੇ ਨੇ, ਆਪਾਂ ਉਹਨਾਂ ਨਾਲ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਭੈਣੇ?
ਹਾਂਜੀ ਹਾਂਜੀ।
ਭੈਣੇ, ਆਪਣੇ ਕੋਲ ਪ੍ਰੋਡਕਟ ਕਿਹੜੇ ਕਿਹੜੇ ਹੁੰਦੇ ਨੇਗੇ?
ਵੀਰ ਜੀ, ਸਾਡੇ ਲਈ ਸਾਬਣਾਂ ਹੁੰਦੀਆਂ ਨੇ, ਜਿਵੇਂ ਬੱਕਰੀ ਦੇ ਦੁੱਧ ਤੋਂ, ਗਾਂ ਦੇ ਦੁੱਧ ਤੋਂ, ਬਦਾਮ, ਨਾਰੀਅਲ, ਨਿੰਮ, ਐਲੋਵੇਰਾ, ਤੁਲਸੀ।
ਅੱਛਾ ਜੀ, ਸਾਬਣ। ਅੱਛਾ, ਦੁੱਧ ਤੋਂ ਵੀ ਸਾਬਣਾ ਬਣਾ ਦਿੰਦੇ ਹੋ?
ਹਾਂਜੀ।
ਠੀਕ ਹੈ ਜੀ।
ਬੱਚਿਆਂ ਲਈ ਸਾਬਣਾਂ, ਜਿਵੇਂ ਵੱਡਿਆਂ ਲਈ ਸਾਬਣਾਂ। ਇਹ ਦੰਦਾਂ ਲਈ ਮੰਜਣ ਹੈਗਾ।
ਅੱਛਾ ਜੀ। ਅੱਛਾ ਜੀ।
ਤੇ ਮਸਾਲੇ ਨੇਗੇ ਜੀ, ਜਿਵੇਂ ਹੱਥੀਂ ਤਿਆਰ ਕੀਤਾ ਸਰਫ਼ ਹੈਗਾ ਜੀ।
ਇਹ ਸਰਫ ਵੀ ਹੱਥੀਂ ਤਿਆਰ ਕਰਦੇ ਹੋ ਸਾਰਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਕੀ ਹੈ ਜੀ?
ਤੇ ਸ਼ਰਬਤ ਨੇ ਜੀ, ਆਲੂ ਬੁਖਾਰਾ ਮਿਸ਼ਰੀ ਨਾਲ ਤਿਆਰ ਕਰਦੇ ਆ, ਬਿੱਲ ਦਾ, ਜਿਵੇਂ ਅੰਬ ਦਾ ਜੀ, ਲੀਚੀ ਦਾ, ਬੱਚਿਆਂ ਲਈ ਚੋਕਲੇਟ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ, ਚੋਕਲੇਟ ਵੀ ਹੁੰਦੀ? ਚੋਕਲੇਟ ਵੀ ਘਰੇ ਬਣਾਉਣੀ ਜੀ?
ਹਾਂਜੀ।
ਉਹ ਦਿਖਾਓਗੇ ਜੀ ਚੋਕਲੇਟ?
ਹਾਂਜੀ, ਇਹ ਜੈਮ ਹੈ ਜੀ, ਆਲੂ ਬੁਖਾਰੇ ਦਾ ਮਿਸ਼ਰੀ ਤੋਂ ਤਿਆਰ ਹੋਇਆ।
ਅੱਛਾ, ਜੈਮ ਜੀ।
ਹਾਂਜੀ।
ਇਹ ਮਤਲਬ ਵੀ ਉੱਥੇ ਸਟੋਰ ਕਰਕੇ ਰੱਖੇ ਨੇ ਕੋਲ ਜੀ?
ਹਾਂਜੀ ਹਾਂਜੀ।
ਅੱਛਾ ਜੀ।
ਮਤਲਬ ਬਾਹਰ ਮੈਲਟ ਹੋ ਜਾਣਗੀਆਂ ਜਿਵੇਂ ਗਰਮੀ ਦੇ ਵਿੱਚ।
ਠੀਕ ਹੈ ਜੀ। ਆਹ ਦੇਖੋ ਬਈ, ਬਸ ਆਹ ਦੇਖੋ ਜੀ, ਇਹ ਸਾਰੀ ਚੋਕਲੇਟ।
ਹਾਂਜੀ।
ਇਹ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਚੋਕਲੇਟ ਆਪਣੇ ਕੋਲ ਜੀ?
ਤਿੰਨ ਤਰ੍ਹਾਂ ਦੇ ਹੁੰਦੇ ਆ ਜੀ, ਜਿਵੇਂ ਖਾਸ ਖਾਸ ਬਦਾਮ ਵਾਲੇ, ਸੌਂਫ ਵਾਲੇ।
ਅੱਛਾ ਜੀ। ਇਹ ਸਾਰੀਆਂ ਆਈਟਮਾਂ ਘਰੇ ਹੀ ਤਿਆਰ ਕਰਦੇ ਹੋ।
ਹਾਂਜੀ। ਹਾਂਜੀ।
ਇਹ ਫਿਰ ਜੀ ਤੁਸੀਂ ਸਿੱਖੀਆਂ ਵੀ ਹੋਣਗੀਆਂ ਕਿਤੋਂ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਿੱਖਦਿਆਂ ਨੂੰ, ਵੀ ਸਿੱਖਣ ਕਦੋਂ ਲੱਗ ਗਏ ਤੁਸੀਂ ਜੀ?
ਮਤਲਬ ਜਿਵੇਂ ਮੈਨੂੰ ਹੋ ਗਿਆ ਜੀ 1 ਸਾਲ ਵਾਂਗੂ ਸਿੱਖਦਿਆਂ, ਜਿਵੇਂ ਹੁਣ ਕੰਮ ਨੂੰ 2-3 ਮਹੀਨੇ ਹੋ ਗਏ ਜੀ।
ਅੱਛਾ ਜੀ। ਅੱਛਾ ਜੀ, ਵੀ ਸਾਲ ਦੇ ਸਿੱਖਣ ਲੱਗੇ ਤੇ ਕੰਮ ਹੁਣ ਸ਼ੁਰੂ ਕੀਤਾ ਹੈਗਾ।
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਜਿਵੇਂ ਅਸੀਂ 2 ਕੁ ਮਹੀਨੇ ਪਹਿਲਾਂ ਕੰਮ ਸ਼ੁਰੂ ਕੀਤਾ ਤੇ ਦਿੱਕਤਾਂ ਵੀ ਬਹੁਤ ਆਈਆਂ ਹੋਣਗੀਆਂ ਜੀ ਕੰਮ ਸ਼ੁਰੂ ਕਰਨ ਤੇ?
ਹਾਂਜੀ ਹਾਂਜੀ।
ਤੇ ਵੀ ਜਿਵੇਂ ਹੁਣ ਕੋਈ ਸਾਬਣ ਬਣਾਉਣੇ ਕੋਈ ਖਰਾਬ ਹੋ ਗਈ ਜਾਂ ਕਿਵੇਂ ਜੀ, ਮੁਸ਼ਕਲਾਂ ਕਿੰਨੀ ਕੁ ਆਉਂਦੀਆਂ ਨੇ ਨਵਾਂ ਕੰਮ ਸ਼ੁਰੂ ਕਰਨ ਤੇ?
ਹਾਂਜੀ। ਨਹੀਂ ਨਹੀਂ, ਐਦਾਂ ਦੀ ਤਾਂ ਨਹੀਂ ਮਤਲਬ ਕੁਛ ਹੋਇਆ ਹੈਗਾ ਵੀ ਜਿਵੇਂ ਕੋਈ ਖਰਾਬ ਹੋ ਗਈ।
ਹਾਂਜੀ।
ਮਤਲਬ ਜਿਵੇਂ ਸਮਾਨ ਇਕੱਠਾ ਕਰਨਾ, ਮਤਲਬ ਵੀ ਜਿਵੇਂ ਇੱਦਾਂ ਦੀਆਂ ਦਿੱਕਤਾਂ ਆਉਂਦੀਆਂ ਨੇ, ਉਂਝ ਨਹੀਂ ਮਤਲਬ ਵੀ ਕਦੇ ਕੋਈ ਖਰਾਬ ਵਗੈਰਾ ਵਾਲੀ ਤਾਂ ਨਹੀਂ ਕੋਈ ਉਹ ਆਈ ਹੈਗੀ ਸ਼ਿਕਾਇਤ।
ਅੱਛਾ ਜੀ, ਉਹ ਕੋਈ ਦਿੱਕਤ ਨਹੀਂ ਆਈ ਹੈਗੀ।
ਹਾਂਜੀ।
ਮਤਲਬ ਵੀ ਸੇਲ ਕਿੰਨੀ ਕੁ ਹੋ ਜਾਂਦੀ ਹੈ ਜੀ?
ਸੇਲ ਜਿਵੇਂ ਸਟਾਰਟਿੰਗ ਹੈ ਜੀ, ਵਧੀਆ ਹੋ ਜਾਂਦੀ ਆ।
ਵਧੀਆ ਹੋ ਜਾਂਦੀ ਜੀ।
ਹਾਂਜੀ ਹਾਂਜੀ।
ਆਪਾਂ ਕਹਿੰਦੇ ਮਾੜਾ ਕੰਮ ਤਾਂ ਨਹੀਂ ਕਹਿ ਸਕਦੇ ਆਪਾਂ।
ਨਹੀਂ ਨਹੀਂ ਜੀ।
ਤੇ ਕਸਟਮਰਾਂ ਦਾ ਰਿਵਿਊ ਕਿਵੇਂ ਦਾ ਰਹਿੰਦਾ ਜੀ?
ਬਹੁਤ ਵਧੀਆ ਰਹਿੰਦਾ ਜੀ।
ਅੱਛਾ ਜੀ।
ਹਾਂਜੀ।
ਤੇ ਕਸਟਮਰ ਦਾ ਰਿਵਿਊ ਵੀ ਪੂਰਾ ਵਧੀਆ ਰਹਿੰਦਾ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਕਸਟਮਰ ਕੇਰ ਆ ਗਿਆ ਦੁਬਾਰਾ ਫਿਰ ਆਉਂਦਾ ਜੀ?
ਹਾਂਜੀ ਹਾਂਜੀ, ਆਉਂਦੇ ਨੇ ਜੀ।
ਠੀਕ ਹੈ। ਤੇ ਨਾਲ ਭਾਈ ਸਾਹਿਬ ਇਹ ਹਸਬੈਂਡ ਜੀ ਤੁਹਾਡੇ?
ਹਾਂਜੀ।
ਅੱਛਾ, ਇਹ ਸਾਥ ਪੂਰਾ ਦਿੰਦੇ ਜੀ ਨਾਲ ਤੁਹਾਡੇ?
ਹਾਂਜੀ ਹਾਂਜੀ, ਪੂਰਾ ਸਾਥ ਦਿੰਦੇ ਆ ਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਆਹ ਬੱਚੇ ਵਾਲੀਆਂ ਸਾਬਣਾਂ ਨੇ, ਇਹ ਕਿਵੇਂ ਤਿਆਰ ਹੁੰਦੀਆਂ ਨੇ ਜੀ?
ਮਤਲਬ ਜਿਵੇਂ ਇਹਦੇ ਵਿੱਚ ਗਾਂ ਦਾ ਦੁੱਧ ਜੀ, ਬੱਕਰੀ ਦਾ ਦੁੱਧ, ਓਟਸ, ਹਾਂਜੀ, ਬਦਾਮ।
ਅੱਛਾ, ਸਾਰੀਆਂ ਅਲੱਗ-ਅਲੱਗ ਨੇ ਜੀ। ਅੱਛਾ, ਇਹ ਸ਼ੇਪ ਜਿਵੇਂ ਸ਼ੇਪਾਂ ਵੀ ਅਲੱਗ-ਅਲੱਗ ਬਣਾਉਣੀਆਂ ਫਿਰ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਆਹ ਇਹ ਬੁਰਸ਼ ਜਾਂ ਕਿਵੇਂ ਨੇ ਸਾਬਣ ਆ ਕਿ ਬੁਰਸ਼ ਹੈ ਜੀ?
ਇਹ ਲੂਫਾ ਹੁੰਦਾ ਜੀ, ਤੋਰੀ ਦੇ ਵਿੱਚ ਲੂਫਾ ਕਹਿੰਦੇ ਨੇ ਇਹਨੂੰ।
ਕੀ ਹੁੰਦਾ ਜੀ? ਅੱਛਾ ਜੀ।
ਤੇ ਜਿਵੇਂ ਤੋਰੀ ਹੁੰਦੀ ਹੈ ਨਾ, ਤੋਰੀ ਨੂੰ ਕਟਿੰਗ ਕਰਕੇ ਕੀਤਾ, ਜਿਵੇਂ ਆਪਾਂ ਮਿੱਟੀ ਦਾ ਉਹ ਝਾਵਾਂ ਵਗੈਰਾ ਵਰਤਦੇ ਆ ਨਾ, ਉਹਦੀ ਜਗ੍ਹਾ ਤੇ ਵਰਤਣ ਲਈ ਹੁੰਦਾ।
ਹਾਂ ਹਾਂਜੀ। ਅੱਛਾ ਜੀ, ਉਹਦੀ ਜਗ੍ਹਾ ਤੇ ਇਹ ਲਾ ਦੋ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।